ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News channel. ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਕਰ ਰਹੇ ਹਾਂ। ਔਰ ਇਸ ਵੇਲੇ ਦੀ ਇੱਕ ਵੱਡੀ ਖਬਰ ਜਿਹੜੀ ਆ ਉਹ ਮੋਹਾਲੀ ਦੇ ਸੋਹਾਣਾ ਤੋਂ ਸਾਹਮਣੇ ਆ ਰਹੀ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਮੋਹਾਲੀ ਦੇ ਸੋਹਾਣਾ ਦੇ ਵਿੱਚ ਤਿੰਨ ਮੰਜ਼ਲਾ ਜਿਹੜੀ ਇਮਾਰਤ ਉਹ ਡਿੱਗਣ ਦੇ ਕਾਰਨ ਵੱਡਾ ਜਿਹੜਾ ਨੁਕਸਾਨ ਉਹ ਹੋਇਆ ਹੈ। ਤੁਹਾਨੂੰ ਦੱਸ ਦਈਏ ਕਿ ਅ, ਦੱਸਿਆ ਜਾ ਰਿਹਾ ਕਿ ਅ, ਤਿੰਨ ਮੰਜ਼ਲਾ ਸੀ ਤਾਂ ਉਹਦੀ ਬੇਸਮੈਂਟ ਦੇ ਵਿੱਚ ਕੁਝ ਲੋਕ ਜਿਹੜੇ ਨੇ ਉਹ ਕੰਮ ਕਰ ਰਹੇ ਸਨ, ਤਾਂ ਅਚਾਨਕ ਜਿਹੜੀ ਆ ਅ, ਪੂਰੀ ਤਿੰਨ ਮੰਜ਼ਲਾ ਇਮਾਰਤ ਡਿੱਗ ਪੈਂਦੀ ਹੈ, ਤਾਂ ਕਈ ਲੋਕ ਜਿਹੜੇ ਨੇ ਉਸ ਬੇਸਮੈਂਟ ਦੇ ਵਿੱਚ ਦੱਬੇ ਹੋਏ ਵੀ ਅ, ਦੱਸੇ ਜਾ ਰਹੇ ਨੇ ਤੇ ਔਰ ਆਸ-ਪਾਸ ਦੇ ਲੋਕਾਂ ਵੱਲੋਂ ਜਿਹੜਾ ਉਸ ਦਾ ਜਿਹੜਾ ਰੈਸਕਿਊ ਆਪਰੇਸ਼ਨ ਚਲਾਇਆ ਜਾ ਰਿਹਾ। ਲਗਾਤਾਰ ਜਿਹੜੇ ਆਸ-ਪਾਸ ਦੇ ਲੋਕ ਨੇ ਮਲਬਾ ਉਠਾਉਣ ਦੀ ਜਿਹੜੀ ਕੋਸ਼ਿਸ਼ ਕਰਦੇ ਪਏ ਨੇ। ਇਹ ਜਿਹੜੀਆਂ police ਦੀਆਂ ਟੀਮਾਂ ਨੇ ਉਹ ਵੀ ਮੌਕੇ ਦੇ ਉੱਤੇ ਪਹੁੰਚੀਆਂ ਹੋਏ ਨੇ ਤੇ ਸਾਰੀ ਜਿਹੜੀ ਆ ਉਸ ਅ, ਜਿਹੜਾ ਆਪਰੇਸ਼ਨ, ਸਰਚ ਆਪਰੇਸ਼ਨ ਜਿਹੜਾ ਕੀਤਾ ਜਾ ਰਿਹਾ। ਦੱਸਿਆ ਜਾ ਰਿਹਾ ਕਿ ਇਲਾਕੇ ਦੇ ਲਾਗੇ ਹੀ ਜਿਹੜਾ ਕਿਤੇ ਕੋਈ ਅ, ਕੰਮ ਚੱਲਦਾ ਪਿਆ ਸੀ, ਕੰਸਟਰਕਸ਼ਨ ਦਾ ਕੰਮ ਚੱਲਦਾ ਸੀ, ਜਿਹਦੀ ਧਮਕ ਦੇ ਨਾਲ ਇਹ ਸਾਰੀ ਤਿੰਨ ਮੰਜ਼ਲਾ ਬਿਲਡਿੰਗ ਜਿਹੜੀ ਆ ਉਹ ਡਿੱਗ ਪਈ ਆ। ਔਰ ਦੱਸਿਆ ਜਾ ਰਿਹਾ ਕਿ ਬੜਾ ਤੰਗ ਜਿਹੜਾ ਇਲਾਕਾ ਸੀਗਾ ਬੜਾ, ਕਿਉਂਕਿ ਇੱਥੇ ਅ, ਮੁੰਡੇ ਕੁੜੀਆਂ ਜਿਹੜੇ ਉਹ ਪੀਜੀ ਵਗੈਰਾ ਜਿਹੜਾ ਉਹ ਬਣਿਆ ਹੋਇਆ ਸੀ, ਤਾਂ ਅਚਾਨਕ ਇਹ ਡਿੱਗਣ ਦੇ ਕਾਰਨ ਵੱਡਾ ਜਿਹੜਾ ਨੁਕਸਾਨ ਆਸ-ਪਾਸ ਦੇ ਜਿਹੜੇ ਦੇ ਘਰ ਨੇ ਉਹਨਾਂ ਨੂੰ ਵੀ ਹੋਇਆ ਹੈ, ਤਰੇੜਾਂ ਉਹਨਾਂ ਦੇ ਵਿੱਚ ਆਈਆਂ ਨੇ। ਪਰ ਦੇਖਣਾ ਹੋਏਗਾ ਕਿ ਆਖਰਕਾਰ ਇਸ ਇਹ ਹਾਦਸੇ ਦੇ ਵਿੱਚ ਅ, ਕਿੰਨੇ ਲੋਕ ਜਿਹੜੇ ਨੇ ਬੱਚ- ਜਿਨ੍ਹਾਂ ਦੀ ਜਾਨਾਂ ਅ, ਬਚੀਆਂ ਜਾ ਸਕਦੀਆਂ ਹਨ। ਨਵੀਆਂ ਤੇ ਤਾਜ਼ਾ ਅਪਡੇਟ ਵਾਸਤੇ ਦੇਖਦੇ ਰਹੋ ਸਾਡਾ ਚੈਨਲ Sher E Punjab News channel. ਔਰ ਖਾਸ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਔਰ ਲਾਈਕ ਤਾਂ ਕਰ ਹੀ ਦੇਣਾ ਔਰ ਨਾਲ ਦੀ ਨਾਲ ਬੈਲ ਆਈਕੋਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਕਿ ਸਮੇਂ-ਸਮੇਂ ਸਿਰ ਸਾਡੀ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੀਆਂ ਰਹਿਣ। ਫਿਲਹਾਲ ਮੈਨੂੰ ਦਿਓ ਇਜਾਜ਼ਤ ਔਰ ਦੇਖਦੇ ਰਹੋ Sher E Punjab News channel.